2014 ਤੋਂ ਬਾਅਦ ਕਿਸੇ ਵੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਦੇ ਉੱਤੇ ਨਾ ਤਾਂ ED ਦੀ ਕਾਰਵਾਈ ਹੋਈ, ਨਾ ਕਿਸੇ ਹੋਰ ਇਨਕਮ ਟੈਕਸ ਦੀ ਕਾਰਵਾਈ ਹੋਈ। ਉਹਨਾਂ ਦੇ ਜਿਹੜੇ ਚਹੇਤੇ ਆ, ਉਹਨਾਂ ਦੇ ਏਅਰਪੋਰਟਸ ਦੇ ਉੱਤੋਂ 20-20 ਹਜ਼ਾਰ ਕਰੋੜ ਰੁਪਏ ਦੀ ਜਿਹੜੀ ਡਰੱਗ ਹੈ, ਉਹ ਫੜੀ ਜਾਂਦੀ ਹੈ, ਪਰ ਕਿਸੇ ਦੇ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੈ।
आप देख रहे हैं नवोदय टाइम्स पंजाब केसरी टीवी। पंजाब के लोकसभा सांसद सुशील रिंकू ने एविएशन मंत्री ज्योतिरादित्य सिंधिया से मुलाकात की है। इस मुलाकात में क्या बातचीत हुई, हमारे साथ खुद सुशील रिंकू मौजूद है। रिंकू जी, क्या बातचीत जो है इस मुलाकात में हुई है?
ਦੇਖੀਏ, ਜਲੰਧਰ ਦਾ ਜਿਹੜਾ ਆਦਮਪੁਰ ਦਾ ਏਅਰਪੋਰਟ ਹੈ, ਉਹ ਪਿਛਲੇ ਕਰੀਬ 3 ਸਾਲ ਤੋਂ ਜਿਹੜਾ ਬੰਦ ਪਿਆ ਔਰ ਕਿਉਂਕਿ ਇਹ ਜਿਹੜਾ ਏਅਰਪੋਰਟ ਹੈ, ਇਹ ਏਅਰ ਫੋਰਸ ਦਾ ਜਿਹੜਾ ਰਨਵੇ ਹੈ ਜਾਂ ਏਅਰ ਫੋਰਸ ਦਾ ਜਿਹੜਾ ਸਾਰਾ ਸੈਟਅਪ ਆ, ਉਹਦੇ ਵਿੱਚ ਬਣਿਆ, ਤਾਂ ਟੈਂਪਰੇਰੀ ਸਟਰਕਚਰ ਬਣਿਆ ਸੀ, ਫਲਾਈਟਸ ਚੱਲਦੀਆਂ ਸੀ ਔਰ ਇਸ RCS scheme ਦੇ ਅਧੀਨ ਜਿਹੜੀਆਂ ਉਡਾਨ ਸਕੀਮ ਦੇ ਵਿੱਚ ਜਿਹੜੀਆਂ ਫਲਾਈਟ ਚੱਲਦੀਆਂ ਸੀ, ਜਿਹਦੇ ਵਿੱਚ ਜਿਹੜੀਆਂ ਐਵੀਏਸ਼ਨ ਕੰਪਨੀਆਂ, ਉਹਨਾਂ ਨੂੰ ਜਿਹੜਾ ਸਰਕਾਰ ਵੱਲੋਂ ਪੇ ਕੀਤਾ ਜਾਂਦਾ ਸੀ। ਤਾਂ ਉਹ 3 ਸਾਲ ਦੀ ਸਕੀਮ ਸੀ। ਸਕੀਮ ਖਤਮ ਹੋਣ ਤੋਂ ਬਾਅਦ ਉਹਨਾਂ ਏਜੰਸੀਆਂ ਨੇ, ਉਹਨਾਂ ਜਿਹੜੀਆਂ ਅਥਾਰਟੀ ਸਨ, ਉਹਨਾਂ ਨੇ ਦੁਬਾਰਾ ਫਲਾਈਟਸ ਨਹੀਂ ਚਲਾਈਆਂ। ਤਾਂ ਦੂਸਰੇ ਪਾਸੇ ਪੈਰਲਲ ਇਹਦੇ ਨਵਾਂ ਟਰਮੀਨਲ ਵੀ ਬਣ ਰਿਹਾ ਸੀ, ਤਾਂ 125 ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵਾਂ ਟਰਮੀਨਲ ਬਣਿਆ, ਜਿਹਦੇ ਵਿੱਚ ਕਰੀਬ 300 ਜਿਹੜੇ ਪੈਸੇਂਜਰ ਹੈ, ਉਹਨਾਂ ਦੇ ਬੈਠਣ ਦੀ ਜਿਹੜੀ ਕਪੈਸਿਟੀ ਹੈ। ਸੋ ਟਰਮੀਨਲ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ। ਐਵੀਏਸ਼ਨ ਮਿਨਿਸਟਰ ਸਾਡੇ ਮਾਨਨੀਏ ਜੋਤੀਰਾਦਿੱਤਿਆ ਸਿੰਧੀਆ ਸਾਹਿਬ, ਉਹਨਾਂ ਦੇ ਜਿਹੜਾ ਸਾਰਾ ਧਿਆਨ ਦੇ ਵਿੱਚ ਹੈ, ਕਿਉਂਕਿ ਮੈਂ ਆਲਰੇਡੀ ਦੋ ਵਾਰ ਉਹਨਾਂ ਨੂੰ ਇਸ ਮਸਲੇ ਤੇ ਮਿਲ ਚੁੱਕਿਆ। ਤਾਂ ਉਹਨਾਂ ਨੇ ਟੌਪ ਪ੍ਰਾਇਓਰਟੀ ਦੇ ਉੱਤੇ ਜਿਹੜਾ ਆਦਮਪੁਰ ਦਾ ਏਅਰਪੋਰਟ ਰੱਖਿਆ। ਸੋ ਫਾਈਲ ਵੀ ਉਹਨਾਂ ਦੇ ਟੇਬਲ ਦੇ ਉੱਤੇ ਪਈ ਸੀ। ਬੜੇ ਅੱਛੇ ਮਾਹੌਲ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਹੋਈ ਔਰ ਉਹ ਖੁਦ ਚਾਹੁੰਦੇ ਆ ਕਿ ਆਦਮਪੁਰ ਦਾ ਜਿਹੜਾ ਏਅਰਪੋਰਟ ਹੈ, ਇਹ ਜਲਦ ਤੋਂ ਜਲਦ ਸ਼ੁਰੂ ਹੋਵੇ। ਤਾਂ ਉਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਫਰਵਰੀ ਤੱਕ ਜਿਹੜਾ ਇਹ ਏਅਰਪੋਰਟ ਹੈ, ਇਹਦੀਆਂ ਫਲਾਈਟਸ ਦੀ ਜਿਹੜੀ ਆਵਾਜਾਈ ਹੈ, ਸ਼ੁਰੂ ਕਰ ਦਿੱਤੀ ਜਾਏਗੀ।
क्या वजह थी जो फ्लाइटें हैं जो पूरी तरीके से बंद हो गई थी?
ਦੇਖੀਏ, ਕੋਵਿਡ ਸੀਗਾ 2020 ਦੇ ਵਿੱਚ, ਤਾਂ ਜਦੋਂ 3-4 ਮਹੀਨੇ ਫਲਾਈਟਸ ਨਹੀਂ ਚੱਲੀਆਂ, ਤਾਂ ਇਹਦੇ ਨਾਲ ਜਿਹੜੀ RCS scheme ਸੀ, ਜਿਹਦੇ ਅਧੀਨ ਇਹ ਫਲਾਈਟਾਂ ਚੱਲਦੀਆਂ ਸੀ, ਉਹਦੀ ਵੀ ਟੈਨਿਓਰ ਪੂਰੀ ਹੋ ਚੁੱਕੀ ਸੀ। ਤਾਂ ਜਿਹੜੀ ਸਪਾਈਸ ਜੈਟ ਸੀ, ਉਹਨੇ ਦੁਬਾਰਾ ਜਿਹੜਾ ਇਹਦੇ ਵਾਲੇ ਪਾਸੇ ਐਫਰਟ ਨਹੀਂ ਕੀਤਾ, ਟਰਮੀਨਲ ਵੀ ਬੰਦ ਹੋ ਗਿਆ। ਸੋ ਨਵਾਂ ਟਰਮੀਨਲ ਬਣਨ ਤੋਂ ਬਾਅਦ ਹੁਣ ਬਿਲਕੁਲ ਤਿਆਰ ਬਰ ਤਿਆਰ ਆ। ਉੱਥੇ ਏਅਰ ਬੱਸ, ਬੰਬਾਰਡੀਅਰ ਦੇ ਨਾਲ ਨਾਲ ਜਿਹੜੇ ਦੂਸਰੇ ਏਅਰਕ੍ਰਾਫਟ ਹੈ, ਏਅਰ ਬੱਸ ਵਗੈਰਾ, ਉਹ ਵੀ ਜਿਹੜੇ ਆ ਉੱਥੇ ਉਤਰ ਸਕਦੇ ਆ, ਕਿਉਂਕਿ ਜਿਹੜਾ ਇੰਟਰਨੈਸ਼ਨਲ ਪੈਰਾਮੀਟਰਸ ਹੈ, ਉਹਦੇ ਹਿਸਾਬ ਨਾਲ ਜਿਹੜਾ ਸਾਰਾ ਉਹਦਾ ਰਨਵੇ ਆ, ਉਹ ਤਿਆਰ ਕੀਤਾ ਗਿਆ।
लेकिन सर, सुबह से खबरें चल रही हैं कि दिल्ली के मुख्यमंत्री अरविंद केजरीवाल को जो है ED गिरफ्तार कर सकती है। कैसे देख रहे हो आप, अगर ED ये कदम उठाती है तो?
ਦੇਖੋ, ਅੱਜ ਪੂਰਾ ਦੇਸ਼ ਜਾਣਦਾ ਹੈ ਕਿ ਕਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਹੈ, ਉਹਨਾਂ ਨੂੰ ED ਦੀ ਕਾਰਵਾਈਆਂ ਦੇ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਧਦੇ ਕਦਮ ਹੈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 2014 ਤੋਂ ਬਾਅਦ ਕਿਸੇ ਵੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਦੇ ਉੱਤੇ ਨਾ ਤਾਂ ED ਦੀ ਕਾਰਵਾਈ ਹੋਈ, ਨਾ ਕਿਸੇ ਹੋਰ ਇਨਕਮ ਟੈਕਸ ਦੀ ਕਾਰਵਾਈ ਹੋਈ। ਇਹਨਾਂ ਦੇ ਜਿਹੜੇ ਚਹੇਤੇ ਆ, ਉਹਨਾਂ ਦੇ ਏਅਰਪੋਰਟਸ ਦੇ ਉੱਤੋਂ 20-20 ਹਜ਼ਾਰ ਕਰੋੜ ਰੁਪਏ ਦੀ ਜਿਹੜੀ ਡਰੱਗ ਹੈ, ਉਹ ਫੜੀ ਜਾਂਦੀ ਹੈ, ਪਰ ਕਿਸੇ ਦੇ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੈ, ਕਿਉਂਕਿ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਆ। ਸੋ ਮੈਂ ਸਮਝਦਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਹੜੇ ਕਿ ਇੱਕ ਸੰਘਰਸ਼ ਕਰਕੇ ਅੱਜ ਇੱਥੋਂ ਤੱਕ ਪਹੁੰਚੇ ਆ, ਉਹਨਾਂ ਨੇ ਆਪਣੇ 10 ਸਾਲਾਂ ਦੇ ਵਿੱਚ ਪਾਰਟੀ ਨੂੰ ਜਿਹੜਾ ਨੈਸ਼ਨਲ ਪਾਰਟੀ ਦਾ ਜਿਹੜਾ ਸਟੇਟਸ ਦਵਾਇਆ। ਮੈਂ ਸਮਝਦਾ ਕਿ ਇਦਾਂ ਦੇ ਜਿਹੜੇ ਸੰਘਰਸ਼ਸ਼ੀਲ ਲੋਕ ਹੈ, ਉਹਨਾਂ ਨੂੰ ED ਦੀਆਂ ਜਾਂ ਹੋਰ ਕੋਈ ਵੀ ਇਦਾਂ ਦੀਆਂ ਕਾਰਵਾਈਆਂ ਡਰਾ ਨਹੀਂ ਸਕਦੀਆਂ। ਸੋ ਉਹ ਬਿਲਕੁਲ ਦਲੇਰ ਇਨਸਾਨ ਹੈ, ਸਾਰੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ ਔਰ ਅਸੀਂ ਇਦਾਂ ਦੀਆਂ ਕਾਰਵਾਈਆਂ ਤੋਂ ਘਬਰਾਉਣ ਵਾਲੇ ਨਹੀਂ ਹਾਂ।
तो बिल्कुल ये थे सुशील रिंकू, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।